ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Sutlej ਦਰਿਆ ਦੇ ਨੇੜੇ ਵਸਦੇ ਲੋਕਾਂ ਦੀ ਜਾਨ ਉਦੋਂ ਕੜੱਕੀ ਦੇ ਵਿੱਚ ਫਸ ਜਾਂਦੀ ਹੈ ਜਦੋਂ Bhakra dam ਵੱਲੋਂ ਜ਼ਿਆਦਾ ਮਾਤਰਾ ਦੇ ਵਿੱਚ ਪਾਣੀ ਛੱਡਿਆ ਜਾਂਦਾ ਹੈ। ਸਾਲ ਦੋ ਹਜ਼ਾਰ ਤੇਈ ਤੋਂ ਬਾਅਦ ਇਸ ਵਾਰ ਫਿਰ ਅਜਿਹਾ ਹੀ ਵਾਪਰਿਆ ਹੈ। Bhakra dam ਵੱਲੋਂ ਪਚਾਸੀ ਹਜ਼ਾਰ ਕਿਊਸਿਕ ਪਾਣੀ ਛੱਡ ਦਿੱਤਾ ਗਿਆ ਹੈ। ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਵੜ ਗਿਆ ਤੇ ਲੋਕਾਂ ਨੂੰ ਘਰਾਂ ਦੇ ਵਿੱਚੋਂ ਨਿਕਲ ਕੇ ਸੁਰੱਖਿਅਤ ਜਗ੍ਹਾ ਤੇ ਜਾਣ ਦੀਆਂ ਹਦਾਇਤਾਂ ਦਿੱਤੀਆਂ ਗਈਆਂ ਹਨ। ਪਰ nangal ਦੇ ਕਰੀਬੀ ਅਜਿਹਾ ਇੱਕ ਪਿੰਡ ਹੈ ਜਿੱਥੇ ਲੋਕ ਸੁਰੱਖਿਅਤ ਜਗ੍ਹਾ ਆ ਗਏ ਹਨ, ਪਰ ਲੋਕਾਂ ਨੂੰ ਰਾਹਤ ਪੈਕੇਜ ਅਜੇ ਤੱਕ ਨਹੀਂ ਮਿਲਿਆ। ਜਿਸ ਜਗ੍ਹਾ ਉੱਤੇ ਕੋਈ ਰਾਹਤ ਪੈਕੇਜ ਨਹੀਂ ਮਿਲਿਆ, ਉਸ ਜਗ੍ਹਾ ਉੱਤੇ ਅੱਜ ਵਿਧਾਨ ਸਭਾ ਦੇ ਪੂਰਬ speaker ਰਾਣਾ ਕੇਪੀ ਸਿੰਘ ਪਹੁੰਚੇ, ਜਿੱਥੇ ਪਹੁੰਚ ਕੇ ਉਹਨਾਂ ਵੱਲੋਂ ਲੋਕਾਂ ਨੂੰ ਆ ਰਹੀਆਂ ਸਮੱਸਿਆ ਬਾਰੇ ਸੁਣਿਆ ਗਿਆ। ਅਸੀਂ ਗੱਲ ਕਰ ਰਹੇ ਹਾਂ nangal ਤਹਿਸੀਲ ਦੇ ਪਿੰਡ ਸਿੰਘਪੁਰ ਦੀ, ਜਿੱਥੇ ਪਿੰਡ ਦੇ ਲੋਕ ਪਾਣੀ ਦੇ ਕਾਰਨ ਨਰਕ ਵਰਗਾ ਜੀਵਨ ਬਤੀਤ ਕਰਨ ਦੇ ਲਈ ਮਜਬੂਰ ਹੋਏ ਨੇ। ਇਸ ਪਿੰਡ ਦੇ ਵਿੱਚ ਪਹੁੰਚ ਕੇ ਸਾਬਕਾ speaker ਰਾਣਾ ਕੇਪੀ ਸਿੰਘ ਨੇ ਲੋੜਵੰਦਾਂ ਦੀ ਬਾਂਹ ਫੜੀ ਅਤੇ ਪੀੜਤਾਂ ਤੱਕ ਰਾਹਤ ਸਮੱਗਰੀ ਪਹੁੰਚਾਉਣ ਦੀ ਜ਼ਿੰਮੇਵਾਰੀ ਵੀ ਲਈ ਹੈ। ਦੱਸ ਦਈਏ ਕਿ ਸਿੰਘਪੁਰ ਪਿੰਡ ਦੇ ਵਿੱਚ ਹੜ੍ਹ ਦੇ ਪਾਣੀ ਨੇ ਤਬਾਹੀ ਮਚਾ ਦਿੱਤੀ ਹੈ, ਫਸਲਾਂ ਤਬਾਹ ਕਰ ਦਿੱਤੀਆਂ ਹਨ, ਜਿਸ ਕਾਰਨ ਪਸ਼ੂਆਂ ਦੇ ਚਾਰੇ ਲਈ ਵੀ ਵੱਡੀ ਸਮੱਸਿਆ ਖੜੀ ਹੋ ਗਈ ਹੈ। ਇਸ ਪਿੰਡ ਦੇ ਵਸਨੀਕਾਂ ਨੇ ਮੰਗ ਕੀਤੀ ਹੈ ਕਿ ਇਸ ਪਿੰਡ ਨੂੰ ਆਉਣ ਵਾਲੇ ਦਰਿਆ ਦੀ ਮਾਰ ਮਾਤਰ ਡੰਗਾ ਲਗਾ ਕੇ ਹੀ ਰੋਕੀ ਜਾ ਸਕਦੀ ਹੈ, ਜੋ ਕਿ ਜੋ ਕਿ ਚਾਰ ਸਾਲ ਪਹਿਲਾਂ ਪੂਰਬ ਵਿਧਾਨ ਸਭਾ speaker ਵੱਲੋਂ ਲਗਾਇਆ ਗਿਆ ਸੀ, ਪਰ ਹੁਣ ਪਾਣੀ ਜ਼ਿਆਦਾ ਹੋਣ ਦੇ ਚੱਲਦੇ ਹੋਏ ਉਹਨਾਂ ਨੂੰ ਇੱਕ ਹੋਰ ਡੰਗੇ ਦੀ ਜ਼ਰੂਰਤ ਹੈ। ਤੇ ਚਲੋ ਤੁਹਾਨੂੰ ਸੁਣਾ ਦਿੰਦੇ ਹਾਂ ਇਸ ਮੌਕੇ Punjab Tv Prime ਦੇ ਨਾਲ ਗੱਲਬਾਤ ਕਰਦੇ ਹੋਏ ਸਥਾਨਕ ਪਿੰਡ ਵਾਸੀਆਂ ਨੇ ਕੀ ਕਿਹਾ। nangal ਦੇ ਕਰੀਬੀ ਪਿੰਡ ਸਿੰਘਪੁਰ ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਪਾਣੀ ਬਹੁਤ ਹੈ, ਡੰਗਿਆਂ ਦੇ ਉੱਪਰੀਆਂ ਪਾਣੀ ਘੁੰਮਿਆ ਕਰਦਾ, ਬਹੁਤ ਖਤਰਾ ਹੈਗਾ ਇੱਥੇ ਪਿੰਡ ਵਾਲਿਆਂ ਨੂੰ, ਬਹੁਤ ਮੁਸ਼ਕਿਲ ਹੀ ਰਿਹਾ ਕਰਦੇ।
ਘਰਾਂ ਦੇ ਬਿਲਕੁਲ ਨਾਲ ਪਾਣੀ ਪੁੱਜਿਆ ਹੋਇਆ ਹੈ।
ਹਾਂ, ਘਰਾਂ ਦੇ ਨਾਲ ਪਾਣੀ ਪੁੱਜਿਆ, ਵਿੱਚ ਵੀ ਪਾਣੀ ਬਹੁਤ ਬਹੁਤ ਡੂੰਘਾ, ਇੱਥੇ ਕਿਹੜਾ ਕੋਈ ਗਾਹਣ, ਘਰ ਵੀ ਡੁੱਬ ਗਏ ਵਿੱਚ ਵਿੱਚ, ਬਹੁਤ ਬੁਰਾ ਹਾਲ।
ਕਿੰਨਾ ਕਿੰਨਾ ਡੂੰਘਾ ਹੈ? ਅੱਛਾ, ਘਰ ਡੁੱਬ ਗਏ ਹੋਏ। ਜਿਨ੍ਹਾਂ ਦੇ ਘਰ ਹੈ ਉਹ ਕਿੱਥੇ ਹੈ ਫਿਰ?
ਉਹ ਵੀ ਇੱਥੇ ਗਏ ਵਿਚਾਰੇ, ਉਧਰ ਵਾਲੇ ਘਰ ਵਾਲੇ ਉੱਪਰ ਨੂੰ ਆ ਗਏ ਵੇ, ਇੱਥੇ ਨੂੰ ਇੱਥੇ ਨੂੰ ਆ ਗਏ ਵੇ ਉਹ ਜਿੰਦੇ ਘਰ ਡੁੱਬਿਆ ਕਰਦੇ ਕਿ ਨਹੀਂ, ਇੱਥੇ ਨੂੰ ਆ ਗਏ।
ਇੱਕ ਜਣਾ ਬੋਲਣਾ ਪਹਿਲਾਂ ਨਾ। ਇੱਥੇ ਆ ਗਏ। ਕੱਚੇ ਘਰ ਵੀ ਹੈ, ਝੁੱਗੀਆਂ ਵੀ ਬਣੀਆਂ ਹੋਈਆਂ ਹੈ।
ਹਾਂਜੀ, ਸਭ ਕੁਝ ਬਣਿਆ ਵਾ, ਪੱਕੇ ਵੇ, ਹਰ ਸਾਲ ਆਂਦਾ ਹੈ।
ਹਰ ਸਾਲ ਆਉਂਦਾ ਹੈ? ਅੱਛਾ, ਇਹਦਾ ਕੋਈ ਹੱਲ ਨਹੀਂ ਹੋਇਆ ਅੱਜ ਤੱਕ?
ਕੋਈ ਹੱਲ ਨਹੀਂ ਹੋਇਆ। ਡੰਗਾ ਲਾਇਆ, ਘੱਟ ਉੱਚਾ ਲਾਇਆ ਵਾ, ਫੇਰ ਵੀ ਉਹਦੇ ਵਧੀਆ ਪਾਣੀ ਘੁੰਮ ਗਿਆ।
ਕਦੋਂ ਲੱਗਿਆ ਸੀ ਡੰਗਾ? ਕਿੰਨੇ ਕੁ ਸਾਲ ਹੋ ਗਏ ਲੱਗੇ ਨੂੰ?
ਡੰਗੇ ਇੱਥੇ ਤਿੰਨ ਕੁ ਸਾਲ ਹੋ ਗਏ।
ਪਰੇਸ਼ਾਨੀ ਹਾਂ ਹੋ ਹੋ ਗਏ ਇੰਨੇ ਸਾਲ ਪਰੇਸ਼ਾਨੀ ਏਦਾਂ ਦੀ ਜ਼ਿਆਦੇ ਤਾਂ
ਆ ਰਿਹਾ ਬੇਬੀ, ਆ ਰਿਹਾ ਮੈਂ ਤੇਰੇ। ਅੱਛਾ, ਮੈਨੂੰ ਇਹ ਦੱਸ ਦਿਓ ਕੀ ਪਰੇਸ਼ਾਨੀ ਬਰਸਾਤਾਂ ਨੂੰ ਹਰ ਵਾਰ ਆਉਂਦੀ ਹੈ, ਕੀ ਕੀ ਪਰੇਸ਼ਾਨੀ ਆਉਂਦੀ ਹੈ, ਤੇ ਖੁੱਲ੍ਹ ਕੇ ਦੱਸ ਦਿਓ।
ਬਸ ਇਹੀ ਹੈ, ਪਾਣੀ ਦੀ ਹੈ, ਕੰਧਾਂ ਨਾਲ ਪਾਣੀ ਵੱਜਿਆ ਸਾਡੇ, ਨਹੀਂ ਬਾੜ ਲੱਗ ਜਾਂਦੀ, ਇਹ ਪਰੇਸ਼ਾਨੀ ਹੈ।
ਹਾਂ ਹਾਂ, ਕੰਧਾਂ ਨਾਲ ਪਾਣੀ ਵੱਜਦਾ, ਨੀਂਦ ਆਉਂਦੀ ਹੈ ਰਾਤ ਨੂੰ ਫਿਰ?
ਨਾ ਤਾਂ ਨੀਂਦ ਕਿੱਥਾਂ ਆਉਂਦੀ, ਮੇਰਾ ਸਿਰ ਨਹੀਂ ਚੱਕ ਹੁੰਦਾ।
ਅੱਛਾ, ਡਰ ਬਣਿਆ ਰਹਿੰਦਾ ਹੈ?
ਹਾਂ, ਡਰੇ ਬਣੇ ਰਹਿੰਦਾ ਹਰਦਾ, ਬਸ ਮੈਂ ਟੈਨਸ਼ਨ ਨਾਲ ਬਿਮਾਰ ਹੋ ਜਾਂਦੀ।
ਕਦੇ ਕਿਸੇ ਨੇ ਕੋਈ ਹੱਲ ਨਹੀਂ ਕੀਤਾ ਕੋਈ?
ਕਦੇ ਵੀ ਨਾ ਲਾਇਆ ਹੀ ਨਹੀਂ, ਲਾਇਆ ਜਿਹੜੇ ਆਏ ਹਾਂ, ਰਾਣਾ ਇਹ ਲਾਇਆ ਡੰਗਾ ਜਾ, ਹਾਂ ਡੰਗਾ ਹੀ ਲਾਇਆ ਐਵੇਂ ਝੂਠ ਸਾਨੂੰ ਕਹਿਣਾ।
ਕੌਣ ਆਇਆ ਫਿਰ? ਇਹ ਨਹੀਂ ਲਾਇਆ ਡੰਗਾ? ਅੱਛਾ, ਹੁਣ ਕੀ ਮੰਗ ਕਰਦੇ? ਅੱਜ ਆਏ ਤੁਸੀਂ, ਉਹਨਾਂ ਨੂੰ ਬੋਲਿਆ ਕਿ ਸਾਨੂੰ ਹੋਰ ਡੰਗਾ ਵੱਡਾ ਕੀਤਾ ਜਾਵੇ
ਡੰਗੇ ਦੀ ਮੰਗ ਹੈ ਜਾਂ ਸਾਨੂੰ ਉੱਚੀ ਜਗ੍ਹਾ ਜਗ੍ਹਾ ਦੇ ਦੇਣ, ਹਮ, ਉੱਚੀ ਜਗ੍ਹਾ।
ਜਾਂ ਜਗ੍ਹਾ ਦੇ ਦੇਣ?
ਉਹਦਾ ਦੇਵੀ ਆ।
ਪਿੰਡ ਕਿਹੜਾ?
ਪਿੰਡ ਆ ਸਿੰਘਪੁਰਾ।
ਤੇ ਕੀ ਪਰੇਸ਼ਾਨੀ ਹੈ ਜੀ?
ਪਰੇਸ਼ਾਨੀ ਪਾਣੀ ਦੀ ਹੋਈ ਹੈ, ਲਗਾਤਾਰ ਹੀ ਆਇਆ ਕਰਦਾ ਪਾਣੀ, ਚਾਰ ਸਾਲ ਹੋ ਗਏ ਨਾ ਪਾਣੀ ਲਗਾਤਾਰ ਹੀ ਆਇਆ ਕਰਦਾ।
ਕਿੰਨੇ ਕਿੰਨਾ
ਹੁਣ ਪਾਣੀ ਪਾਣੀ ਬਥੇਰਾ ਪਿੱਛੇ ਵੱਜਿਆ ਵਾ ਕੰਧਾਂ ਨਾਲ।
ਕਿੰਨੇ ਕਿੰਨਾ ਪਾਣੀ ਹੈ? ਡੁੱਬਣ ਜੋਗਾ ਹੈਗਾ?
ਹਾਂ, ਡੁੱਬਣ ਜੋਗਾ ਕਿਆ।
ਬੱਚਿਆਂ ਦਾ ਕਿੱਦਾਂ ਧਿਆਨ ਰੱਖਦੇ?
ਹੋਰ ਧਿਆਨ ਬਸ ਰੱਖੇ ਕਰਦੇ, ਦਿਨ ਰਾਤ ਸੋਇਆ ਨਹੀਂ ਕਰਦੇ।
ਠੀਕ ਹੈ।
ਹੋਰ ਬੱਚਿਆਂ ਨੂੰ ਖਤਰਾ ਹੈ ਹੀ ਹੈ, ਹੁਣ ਤੁਹਾਡੇ ਸਾਹਮਣੇ ਹੀ ਹੈ ਕਿੰਨਾ ਖਤਰਾ, ਤੁਸੀਂ ਦੇਖਿਆ ਕਰਦੇ ਹੈ ਨਾ ਪਾਣੀ ਕਿੰਨਾ ਆਇਆ ਵਾ।
ਖਤਰਾ ਕਿੰਨਾ ਕੁ ਘਰਾਂ ਨੂੰ? ਹੂੰ ਕਦੇ ਕੋਈ ਹੱਲ ਨਹੀਂ ਹੋਇਆ ਇਹਦਾ ਅੱਜ ਤੱਕ?
ਹੱਲ ਤੇ ਹੁਣ ਵਿਚਾਰੇ ਕਰਿਆ ਕਰਦੀ ਸਰਕਾਰ, ਪਿਛਲੇ ਸਾਲ ਇਹ ਕਿਹਾ ਰਾਣੇ ਨੂੰ ਤੁਹਾਨੂੰ ਡੰਗਾ ਲਾ ਗਿਆ ਵਿਚਾਰਾ, ਹੁਣ ਐਤਕੀ ਫਿਰ ਪਾਣੀ ਜ਼ਿਆਦੇ ਆ ਗਿਆ, ਹੁਣ ਤੇ ਡੰਗੇ ਦੇ ਉੱਪਰ ਟੱਪ ਗਿਆ ਵਾ ਪਾਣੀ।
ਹੂੰ ਹੂੰ ਹੁਣ ਹੁਣ ਤੁਸੀਂ ਬੋਲਿਆ ਵੀ ਪਾਣੀ ਜ਼ਿਆਦਾ ਆ ਰਿਹਾ, ਹੋਰ ਡੰਗਾ ਚਾਹੀਦਾ ਸਾਨੂੰ।
ਹੋਰ ਬਹੁਤ ਬੁਰਾ ਹਾਲ ਗਾ। ਹਾਂ, ਹੋਰ ਡੰਗਾ ਚਾਹੀਦਾ।
ਭਾਗੋ ਦੇਵੀ ਹੈ ਜੀ।
ਪੱਕਦੇ ਵੀ ਕੀ ਸਮੱਸਿਆ ਕੀ ਆ ਰਹੀ ਹੈ ਜੀ?
ਸਮੱਸਿਆ ਸਾਡੀ ਇਹ ਹੈ ਜੀ ਕਿ ਕਿ ਉੱਪਰਲੀ ਸਾਈਡ ਤੇ ਪਾਣੀ ਪੈਂਦਾ ਹੈ ਜੀ। ਇੱਥੇ ਜੇ ਡੰਗਾ ਲਗਾਇਆ ਜਾਵੇ ਸਾਨੂੰ ਕੋਈ ਫਾਇਦਾ ਨਹੀਂ ਹੈਗਾ। ਸਾਡਾ ਡੰਗਾ ਲੱਗਿਆ ਜਾਵੇ ਉੱਪਰ ਤੇ, ਕਿਉਂਕਿ ਸਾਡੇ ਛੇ ਘਰ ਹੈ, ਪੰਜ ਜਿਹੜੇ ਬਿਲਕੁਲ ਪਾਣੀ ਵਿੱਚ ਉਹ ਮਤਲਬ ਅੱਜ ਬੇਘਰ ਹੋ ਚੁੱਕੇ ਆ। ਉਹ ਅਸੀਂ ਇਹਨਾਂ ਨੂੰ ਏਦਾਂ ਇੱਥੇ ਪਨਾਹ ਦਿੱਤੀ ਵੀ ਉਹ ਇੱਥੇ ਬੈਠੇ ਆ ਵਿਚਾਰੇ, ਉਹਨਾਂ ਨੂੰ ਖਾਣ ਪੀਣ ਦੀ ਇੰਨੀ ਤੰਗੀ ਹੈ। ਜਿੰਨੇ ਵੀ ਸਾਡੇ ਆਹ ਕੰਢੇ ਕੰਢੇ ਸਾਰੇ ਏਰੀਏ ਦੇ ਘਰ ਹੈ, ਉਹ ਪੂਰੀ ਪੂਰੀ ਰਾਤ ਨਹੀਂ ਸੋ ਰਹੇ ਹੈ, ਕਿਉਂਕਿ ਘੜੀ 'ਚ ਕਹਦੇ ਆ ਪਾਣੀ ਆ ਰਿਹਾ ਹੈ, ਕਦੀ ਕਹਦੇ ਆ ਬੰਦ ਆ ਪਾਣੀ, ਕਿਉਂਕਿ ਬਹੁਤ ਜ਼ਿਆਦਾ ਮੁਸ਼ਕਿਲ ਆ ਰਹੀ ਹੈ ਸਾਡੇ ਬੱਚਿਆਂ ਨੂੰ ਵੀ ਤੇ ਅਤੇ ਸਾਰੇ ਘਰ ਹੈ। ਦੇਖੋ ਕਿੰਨੀ ਮਿਹਨਤ ਨਾਲ ਹੀ ਘਰ ਬਣਾ ਚੁੱਕੇ, ਕਿਉਂਕਿ ਹੁਣ ਇਹ ਦਿੱਕਤ ਆ ਰਹੀ ਹੈ ਵੀ ਸਾਡੇ ਘਰ ਕਿਤੇ ਰੁੜ ਨਾ ਜਾਣ, ਤੀਲਾ ਤੀਲਾ ਕਰ।
ਡਰ ਬਣਿਆ ਵਾ ਮਨ 'ਚ।
ਹਾਂਜੀ, ਡਰ ਪਿਆ ਵਾ, ਤੀਲੇ ਤੀਲੇ ਕਰਕੇ ਅਗਲੇ ਨੇ ਜੋੜਿਆ ਵਾ। ਇਸ ਟਾਈਮ ਡਰ ਹੈ ਬਹੁਤ ਮਨ ਵਿੱਚ।
ਹਰ ਸਾਲ ਪਾਣੀ ਆਉਂਦਾ?
ਹਰ ਸਾਲ ਪਾਣੀ ਆਂਦਾ ਜੀ, ਕਿਉਂਕਿ ਅਸੀਂ ਨਹੀਂ ਕਹਿੰਦੇ ਸਾਡਾ ਡੰਗਾ ਇੱਥੇ ਤੇ ਲਾਇਆ, ਸਾਡਾ ਡੰਗਾ ਉੱਪਰ ਤੇ ਲੱਗਿਆ ਵਾ, ਸਾਨੂੰ ਉੱਪਰ ਤੇ ਮਾਰ ਫੇਰ ਪਾਣੀ ਦੀ ਪੈਂਦੀ ਹੈ, ਫੇਰ ਸਾਡਾ ਉਰੇ ਪਾਣੀ ਆਂਦਾ।
ਪਹਿਲਾਂ ਕੋਈ ਡੰਗਾ ਡੁੰਗਾ ਲੱਗਿਆ ਹੈ ਜੀ?
ਹਾਂਜੀ, ਪਹਿਲਾਂ ਲੱਗਿਆ ਡੰਗਾ, ਅੱਜ ਤੇ ਚਾਰ ਸਾਲ ਪਹਿਲਾਂ ਦਾ ਲੱਗਿਆ ਵਾ ਜੀ ਡੰਗਾ ਇੱਥੇ।
ਠੀਕ ਹੈ।
ਹਾਂਜੀ।
ਦੋ ਹਜ਼ਾਰ ਤੇਈ ਚ ਪਾਣੀ ਆਇਆ ਤਾਂ?
ਹਾਂਜੀ, ਆਇਆ ਤਾਂ ਜੀ।
ਉਹ ਤੋਂ ਬਾਅਦ ਫਿਰ ਕਿਸੇ ਨੇ ਡੰਗੇ ਨਹੀਂ ਲਗਾਏ?
ਨਹੀਂ ਜੀ, ਕੋਈ ਡੰਗਾ ਨਹੀਂ ਕਿਸੇ ਨੇ ਲਗਾਇਆ। ਸਰਕਾਰ ਆਂਦੀਆਂ ਸਾਨੂੰ ਦੇਖ ਕੇ ਚੱਲ ਜਾਇਆ ਕਰਦੀ ਹੈ ਜੀ। ਇਸ ਟਾਈਮ ਤਾਂ ਵਿਚਾਰੇ ਨੂੰ ਕਿਸੇ ਨੂੰ ਵੀ ਕੋਈ ਰਾਸ਼ਨ ਪਾਣੀ ਨਹੀਂ ਇੱਥੇ ਮਿਲਿਆ ਜੀ। ਸਾਡੇ ਏਰੀਏ ਦੇ ਵਿੱਚ ਇੱਥੇ ਕੋਈ ਨਹੀਂ ਆਇਆ ਰਾਸ਼ਨ, ਕੋਈ ਨਹੀਂ, ਕੋਈ ਪ੍ਰਸ਼ਾਸਨ ਪਹੁੰਚਿਆ ਪਰ ਰਾਸ਼ਨ ਪਾਣੀ ਵਾਲਾ ਹਲਾ ਕੋਈ ਨਹੀਂ ਪਹੁੰਚਿਆ।
ਕੋਈ ਨਹੀਂ ਪਹੁੰਚਿਆ ਪ੍ਰਸ਼ਾਸਨ? ਪਿੰਡ ਕਿਹੜਾ ਹੈ?
ਸਿੰਘਪੁਰਾ ਪਲਾਸੀ ਹੈ ਜੀ ਸਾਡਾ, ਦੋਲਾ ਬਸਤੀ।
ਸਿੰਘਪੁਰਾ ਪਲਾਸੀ ਹੈ।
ਹਾਂਜੀ, ਕਿਉਂਕਿ ਆ ਸਾਡੇ ਸਾਰੇ ਏਰੀਏ ਦੇ ਵਿੱਚ ਇਸ ਟਾਈਮ ਸਾਰੀਆਂ ਮਤਲਬ ਜਿਹੜੇ ਆ ਘਰ ਇਸ ਟਾਈਮ ਇਹ ਵੀ ਪਾਣੀ ਵਿੱਚ ਆਇਆ। ਸਾਡੇ ਘਰ ਵਾਲੇ ਸਾਨੂੰ ਛੱਡ ਕੇ ਕੰਮ ਨੂੰ ਵੀ ਜ਼ਿਆਦਾ ਪਤਾ ਨਹੀਂ ਪਾਣੀ ਵੇਲਾ ਕਿਹੜੇ ਵੇਲੇ ਆ ਜਾਣਾ, ਡਰ ਬਣਿਆ ਵਾ।
ਡਰ ਬਣਿਆ ਵਾ। ਅੱਛਾ, ਡੰਗਾ ਕਿਹਨੇ ਲਗਾਇਆ ਸੀ ਉਹ ਵੀ ਦੱਸ ਦਿਓ।
ਇਹ ਡੰਗਾ ਚਾਰ ਸਾਲ ਪਹਿਲਾਂ ਲੱਗਿਆ ਜੀ।
ਕਿਹਨੇ ਲਗਾਇਆ ਸੀ ਉਹ?
ਇਹ ਡੰਗਾ ਜੀ ਇਹ ਨਹੀਂ ਹੋਈ ਲਗਾਇਆ ਵਾ, ਕਹਿ ਰਹੇ ਰਾਣਾ ਸਾਹਿਬ ਨੇ ਲਗਾਇਆ ਵਾ ਪਹਿਲਾਂ ਵੀ ਜੀ। ਹਾਂਜੀ
ਠੀਕ ਹੈ, ਹੁਣ ਤੁਸੀਂ ਬੋਲੇ ਕਿ ਸਾਨੂੰ ਹੋਰ ਡੰਗੇ ਦੀ ਲੋੜ ਹੈ ਹੁਣ ਹੋਰ ਆਸ਼ਵਾਸਨ ਦਿੱਤਾ ਹੈ ਉਹਨਾਂ ਨੇ?
ਹਾਂਜੀ, ਸਾਨੂੰ ਹੋਰ ਡੰਗੇ ਦੀ ਲੋੜ ਹੈ ਜੀ, ਸਾਨੂੰ ਇਹਦੇ ਉੱਚਾ ਡੰਗਾ ਸਾਨੂੰ ਚਾਹੀਦਾ ਹੋਰ।
ਆਸ਼ਵਾਸਨ ਦਿੱਤਾ ਹੀ ਨਹੀਂ?
ਹਾਂਜੀ, ਕਿਹਾ ਹੈ ਜੀ।
ਮੇਰਾ ਤਾਂ ਨਾਮ ਜੋਗਿੰਦਰ ਕੌਰ ਹੈ, ਇਹਦੇ ਘਰ ਵਾਲੀ ਦਾ ਦੂਆ ਲਤਾ ਦੇਵੀ ਹੈ ਬਹੂ ਦਾ।
ਪਾਣੀ ਤੋਂ ਡਰ ਨਹੀਂ ਲੱਗਦਾ?
ਡਰ ਬਹੁਤ ਲੱਗਦਾ।
ਪਾਣੀ ਤਾਂ ਤੁਹਾਡੇ ਘਰਾਂ 'ਚ ਆਇਆ ਵਾ, ਡਰ ਕਾਹਦਾ?
ਡਰ ਕਾਹਦਾ? ਇੱਥੇ ਰੁੜਿਆ ਹੀ ਕਰਦੇ ਹੁਣ, ਡਰ ਹੀ ਲੱਗਣਾ, ਨੁਕਸਾਨ ਹੋਇਆ ਕਰਦਾ।
ਹੂੰ ਨੁਕਸਾਨ ਨੁਕਸਾਨ ਹੋ ਰਿਹਾ।
ਇੱਕ ਦੋ ਕਮਰੇ ਸਾਡੇ ਉੱਧਰ ਆ ਗਏ ਪਾਣੀ ਵਿੱਚ, ਕੋਈ ਚੱਜ ਰਿਹਾ ਹੀ ਨਹੀਂ ਹੈ ਕਿ ਡਰ ਲੱਗਦਾ ਹੀ ਹੈ।
ਹੂੰ
ਪਹਿਲਾਂ ਤਾਂ ਇੰਨੇ ਲਵਾਇਆ ਵਾ ਸਾਡਾ ਡੰਗਾ ਵੀਰੇ ਨੇ, ਇੰਨੇ ਰਾਣੇ ਨੇ।
ਕਿੰਨੇ ਰਾਣੇ ਨੇ ਲਵਾਇਆ?
ਹਾਂ, ਆ-
ਉਹ ਤੋਂ ਬਾਅਦ ਕਿਸੇ ਨੇ ਨਹੀਂ ਲਾਇਆ। ਦੋ ਹਜ਼ਾਰ ਤੇਈ ਚ ਹੜ੍ਹ ਆਏ ਤੇ
ਆਏ ਤੇ ਇੰਨੇ ਹੀ ਲਾਇਆ ਡੰਗਾ ਮੁੜ ਕੇ, ਇੰਨੇ ਹੀ ਲਾਇਆ, ਇਹਨੂੰ ਹੀ ਕਿਹਾ।
ਹੁਣ ਹੁਣ ਕਹਿੰਦੇ ਵੀ ਲਗਾਉਂਗੇ।
ਕਹਿੰਦੇ ਤਾਂ ਹੈ ਵੀ ਲਾਉਂਗੇ, ਸਾਨੂੰ ਸਾਡਾ ਡੰਗਾ ਲਾਓ, ਕਹਿੰਦੇ ਪਹਿਲਾਂ ਵੀ ਲਾਉਂਗੇ।